ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਸਭ ਤੋਂ ਪਹਿਲਾਂ ਆਪਾਂ ਬਣਾਉਣ ਲੱਗੇ ਸੀ ਜੀ, ਸਬਜ਼ੀ ਬਣਾਈ ਸੀਗੀ, ਉਧਰ ਦੁੱਧ ਧਰਤਾ ਸੀਗਾ ਤੇ ਦੁੱਧ ਨੂੰ ਉਬਾਲਾ ਦੇਣ ਲੱਗੀ ਸੀ ਤੇ ਇੱਕਦਮ ਮੈਨੂੰ ਯਾਦ ਆਇਆ ਕਿ ਮੈਂ ਨਾ ਕੱਚਾ ਦੁੱਧ ਥੋੜਾ ਜਿਹਾ ਕੱਢਿਆ ਸੀ ਤੇ ਮੈਂ ਸਕਰਬ ਬਣਾਉਣ ਲੱਗੀ ਸੀ। ਅੱਜ ਕੱਲ੍ਹ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਰਦੀਆਂ ਚੱਲ ਰਹੀਆਂ, ਸਰਦੀਆਂ ਦੇ ਵਿੱਚ ਆਪਣੀ ਸਾਰੀ ਸਕਿਨ ਨਾ ਖੁਸ਼ਕ ਖੁਸ਼ਕ ਜੀ ਹੋ ਜਾਂਦੀ ਹੈ ਨਾ, ਹੱਥਾਂ ਪੈਰਾਂ ਤੇ ਜਿਵੇਂ ਰੰਗ ਜੇ ਦੇਖੋ ਬਦਲਣੇ ਸ਼ੁਰੂ ਹੋ ਜਾਂਦੇ। ਆਪਾਂ ਜ਼ਿਆਦਾਤਰ ਕਿਉਂ ਹੁੰਦੇ ਕਿ ਜ਼ਿਆਦਾਤਰ ਆਪਾਂ ਧੁੱਪ 'ਚ ਬੈਠਦੇ ਆ, ਆਪਾਂ ਕੀ ਕੁਝ ਲਗਾਉਂਦੇ ਹੁੰਨੇ ਆ। ਬਹੁਤ ਸਾਰੀਆਂ ਭੈਣਾਂ ਦੇ ਬਹੁਤ ਸਾਰੇ ਮੈਨੂੰ ਕਮੈਂਟ ਆ ਰਹੇ ਸੀ, ਬਹੁਤ ਅੱਛਾ ਲੱਗਿਆ। ਤੇ ਪਹਿਲਾਂ ਵੀ ਮੈਂ ਵੀਡੀਓ ਬਣਾਈ ਸੀ, ਰਿੰਕਲ ਜਿਵੇਂ ਆਪਣੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨਾ, ਤੇ ਉਹਨਾਂ ਨੂੰ ਆਪਾਂ ਬਹੁਤ ਜਲਦੀ ਖਤਮ ਕਰ ਸਕਦੇ ਹਾਂ, ਠੀਕ ਹੈ ਜੀ। ਪਰ ਇਹ ਚੀਜ਼, ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜਦੋਂ ਵੀ ਮੈਂ ਕਈ ਵਾਰੀ ਵੀਡੀਓ ਬਣਾਉਂਦੀ ਹੁੰਦੀ ਹਾਂ ਨਾ, ਜੇ ਆਪਾਂ ਕਹੀਏ ਨਾ ਨਾਲ ਹੀ ਆਪਾਂ ਕੁਝ ਵੀ ਕੀਤਾ ਤੇ ਜੇਕਰ ਆਪਾਂ ਨੂੰ ਨਾਲ ਦੀ ਨਾਲ ਰਿਜ਼ਲਟ ਮਿਲ ਜੇ ਤੇ ਨਹੀਂ ਮਿਲਦਾ ਹੁੰਦਾ। ਤੁਹਾਨੂੰ ਵੀ ਪਤਾ ਹੈ, ਜਿਵੇਂ ਆਪਾਂ ਕਿਸੇ ਡਾਕਟਰ ਕੋਲ ਵੀ ਦਵਾਈ ਲੈ ਜਾਂਦੇ, ਸਾਡੇ ਕੋਈ ਦੁੱਖ ਤਕਲੀਫ ਹੋਏਗੀ, ਜਦ ਤੱਕ ਆਪਾਂ ਤਿੰਨ ਵਾਰ ਖੁਰਾਕ ਨਹੀਂ ਖਾਵਾਂਗੇ, ਚਾਰ ਵਾਰ, ਤਦ ਤੱਕ ਸਾਨੂੰ ਆਰਾਮ ਨਹੀਂ ਆਏਗਾ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਆਪਾਂ ਜਿਹੜੀਆਂ ਫੇਸ ਤੇ ਲਾਉਂਦੇ ਹੁੰਦੇ, ਆਪਾਂ ਨੂੰ ਪ੍ਰੋਪਰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਦੇ ਪਹਿਲਾਂ ਮੈਂ ਵੀਡੀਓ ਪਾਈ ਸੀ ਨਾ, ਸੌਰੀ, ਵਾਲਾਂ ਦੀ ਵੀਡੀਓ ਪਾਈ ਸੀ, ਵਾਲ ਰਿਮੂਵ ਦੀ, ਹਨਾ, ਉਹਦੇ ਬਹੁਤ ਅੱਛੇ ਰਿਜ਼ਲਟ ਆਉਂਦੇ ਆ। ਤੁਸੀਂ ਕਰਕੇ ਦੇਖਿਆ ਕਰੋ, ਔਰ ਇੱਕ ਵਾਰ ਨਹੀਂ, ਤਿੰਨ ਚਾਰ ਵਾਰ ਕਰਨਾ ਪੈਂਦਾ ਉਹਨੂੰ। ਹਫਤੇ ਦੇ ਵਿੱਚ ਕਮ ਸੇ ਕਮ ਤਿੰਨ ਵਾਰ ਤਾਂ ਤੁਸੀਂ ਸੋਚੋ ਕਿ ਅਸੀਂ ਲਗਾਉਣਾ ਹੀ ਲਗਾਉਣਾ ਹੈ। ਤੇ ਇਸੇ ਤਰ੍ਹਾਂ ਹੀ ਮੈਂ ਆਪਣਾ ਪੈਕ ਬਣਾਉਣ ਲੱਗੀ ਸੀਗੀ, ਠੀਕ ਹੈ ਜੀ। ਜਿਵੇਂ ਸਾਡੀ ਸਕਿਨ ਡਰਾਈ ਹੋ ਜਾਂਦੀ, ਆਪਾਂ ਨੂੰ ਵਿਹਲੇ ਹੋਈਏ ਥੋੜਾ ਪੰਜ ਦਸ ਮਿੰਟ ਜੇਕਰ ਸਾਡੇ ਕੋਲ ਹੋਣ ਨਾ, ਤੇ ਆਪਾਂ ਆਪਣੀ ਸਕਿਨ ਦਾ ਆਪੇ ਕੇਅਰ ਕਰ ਸਕਦੇ ਹਾਂ, ਠੀਕ ਹੈ। ਬੈਠ ਕੇ ਸਿਰਫ ਆਪਾਂ ਨੂੰ ਆਪਣੇ ਫੇਸ ਲਈ ਸਿਰਫ ਦਸ ਮਿੰਟ ਕੱਢਣੇ ਆ, ਜ਼ਿਆਦਾ ਟਾਈਮ ਕੱਢਣ ਦੀ ਸਾਨੂੰ ਲੋੜ ਨਹੀਂ ਹੈਗੀ, ਤੇ ਬਹੁਤ ਅੱਛੇ ਰਿਜ਼ਲਟ ਮਿਲਣਗੇ। ਤੇ ਖਾਸ ਕਰ ਆਪਾਂ ਨੂੰ ਦੇਖੋ ਜੀ, ਜਦ ਤੱਕ ਆਪਣੀ ਸਕਿਨ ਨਹੀਂ ਵਧੀਆ ਹੋਏਗੀ, ਆਪਣਾ ਫੇਸ ਨਹੀਂ ਵਧੀਆ ਹੋਏਗੀ, ਜਾਂ ਆਪਣਾ ਸਰੀਰ ਨਹੀਂ ਕਿਸੇ ਪਾਸੋਂ ਵਧੀਆ ਹੋਏਗਾ, ਤਾਂ ਆਪਾਂ ਨੂੰ ਆਪ ਹੀ ਨਹੀਂ ਚੰਗਾ ਲੱਗਦਾ, ਆਪਾਂ ਦੂਸਰੇ ਨੂੰ ਤਾਂ ਕੀ ਕਹਿਣਾ, ਹਨਾ। ਤੇ ਮੈਂ ਲੈ ਲਿਆ ਸੀ ਦੁੱਧ ਨੂੰ ਉਬਾਲਾ ਦੇਣ ਲੱਗੀ ਸੀ ਤੇ ਉਹਦੇ ਚੋਂ ਥੋੜਾ ਜਿਹਾ ਸਿਰਫ ਇੱਕ ਚਮਚ ਆ ਦੇਖੋ ਮੈਂ ਕੱਚਾ ਦੁੱਧ ਕੱਢਿਆ। ਅੱਜ ਮੈਂ ਤੁਹਾਨੂੰ ਦਿਖਾਨੀ ਆ ਚਾਵਲਾਂ ਦੇ ਆਟੇ ਦਾ ਫੇਸ਼ੀਅਲ ਲਾ ਲਓ ਜਾਂ ਮਸਾਜ ਲਾ ਲਓ, ਉਹ ਮੈਂ ਤੁਹਾਨੂੰ ਪੈਕ ਬਣਾਉਣ ਲੱਗੀ ਸੀਗੀ ਤੇ ਮੈਂ ਤੁਹਾਨੂੰ ਦਿਖਾਉਂਗੀ, ਬਹੁਤ ਅੱਛਾ ਰਿਜ਼ਲਟ ਮਿਲਦਾ। ਤੁਸੀਂ ਵੀ ਮੇਰੀਆਂ ਭੈਣਾਂ ਘਰੇ ਕਰ, ਜੇਕਰ ਤੁਹਾਡੇ ਕੋਲ ਪੱਕੇ ਹੋਏ ਚਾਵਲ ਵੀ ਹੋਣ ਨਾ, ਜਿਵੇਂ ਆਪਾਂ ਚਾਵਲ ਬਣਾ ਲੈਂਦੇ ਆ, ਉਹਨੂੰ ਵੀ ਤੁਸੀਂ ਐਨ ਵਧੀਆ ਮੈਸ਼ ਜਿਹਾ ਕਰਕੇ ਨਾ, ਉਹਦਾ ਵੀ ਆਪਾਂ ਪੇਸਟ ਜਿਹਾ ਬਣਾ ਕੇ ਤੇ ਕੱਚੇ ਦੁੱਧ ਵਿੱਚ ਪਾ ਕੇ ਸਭ ਤੋਂ ਪਹਿਲਾਂ ਉਹ ਵੀ ਲਗਾ ਸਕਦੇ ਹੋ। ਮੇਰੇ ਕੋਲ ਚਾਵਲ ਨਹੀਂ ਸੀ ਤੇ ਮੇਰੇ ਕੋਲ ਹੈ ਜੀ ਚਾਵਲਾਂ ਦਾ ਆਟਾ। ਆਹ ਦੇਖੋ ਚਾਵਲਾਂ ਦਾ ਆਟਾ ਤੇ ਚਾਵਲਾਂ ਦੇ ਆਟੇ ਦੀ ਆਪਾਂ ਬਣਾ ਕੇ ਦਿਖਾਉਂਦੇ ਆ ਤੁਹਾਨੂੰ, ਠੀਕ ਹੈ ਜੀ। ਤੇ ਇੱਧਰ ਮੈਂ ਸਬਜ਼ੀ ਧਰੀ ਹੋਈ ਸੀ, ਸੌਰੀ। ਤੇ ਉਹਦੇ ਆਪਾਂ ਉਹਦੇ ਵਿੱਚ ਕੀ ਕੁਝ ਪਾਉਂਦੇ ਆ ਦੇਖੋ ਜੀ। ਸਭ ਤੋਂ ਪਹਿਲਾਂ ਆਪਾਂ ਲੈ ਲਿਆ ਕੱਚਾ ਦੁੱਧ, ਸਿਰਫ ਇੱਕ ਚਮਚ। ਕੀ ਕਰਿਆ ਕਰੋ, ਜਿਵੇਂ ਕੱਚਾ ਦੁੱਧ ਲੈ ਕੇ ਆਪਣਾ ਸਿੰਪਲ ਪਾਣੀ ਦੇ ਨਾਲ ਮੂੰਹ ਧੋ ਕੇ ਨਾ, ਕੱਚੇ ਦੁੱਧ ਦੇ ਨਾਲ ਤੁਸੀਂ ਆਪਣਾ ਫੇਸ ਸਾਫ਼ ਕਰ ਲਿਆ ਕਰੋ, ਠੀਕ ਹੈ ਜੀ। ਮੂੰਹ ਨੂੰ ਜ਼ਰੂਰ ਲਾਇਆ ਕਰੋ, ਕਾਟਨ ਦੇ ਕੱਪੜੇ ਦੇ ਨਾਲ ਲਾ ਕੇ ਇਹਨੂੰ ਸਾਫ਼ ਕਰ ਲਿਆ ਕਰੋ। ਅਸੀਂ ਜਿਵੇਂ ਆਪਾਂ ਕਰੀਮਾਂ ਲਾ ਲੈਂਦੇ ਹਾਂ ਨਾ ਕੋਈ ਵੀ ਜਾਂ ਮੇਕਅਪ ਵਗੈਰਾ ਜਿਹੜੀਆਂ ਭੈਣਾਂ ਕਰਦੀਆਂ, ਉਹਨਾਂ ਲਈ ਖਾਸ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ ਜੀ, ਮੈਂ ਕੁਝ ਵੀ ਨਹੀਂ ਲੈਣਾ, ਆਹ ਦੇਖੋ ਮੈਂ ਲਿਆ ਸਿਰਫ ਇੱਕ ਚਮਚ ਦੁੱਧ। ਹਾਂ, ਤੁਸੀਂ ਦੇਖ ਸਕਦੇ ਹੋ, ਆਪਾਂ ਕੱਚਾ ਦੁੱਧ ਲੈ ਲੈਣਾ ਬਿਲਕੁਲ, ਤੇ ਇੱਕ ਹੀ ਚਮ ਇਹਦੇ 'ਚ ਇੰਨਾ ਆਪਾਂ ਕੁਆਂਟੀਟੀ ਰੱਖਣੀ ਹੈ ਚਾਵਲਾਂ ਦੇ ਆਟੇ ਦੀ, ਠੀਕ ਹੈ। ਇਹ ਚਾਵਲਾਂ ਦਾ ਆਟਾ ਮੰਗਵਾਇਆ ਸੀ, ਇਹਦੇ ਵਿੱਚ ਹੀ ਆਪਾਂ ਪਾ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਹੀ ਆਪਾਂ ਮਿਕਸ ਕਰਾਂਗੇ ਤੇ ਥੋੜਾ ਜਿਹਾ ਲੈਣਾ ਆਪਾਂ ਆਪਣੀ ਚੀਨੀ। ਚੀਨੀ ਵਜੇ ਪਤਾ ਕਿਹੜੀ ਦੇਸੀ ਖੰਡ ਹੈ ਮੇਰੇ ਕੋਲ ਫਿਲਹਾਲ ਦੇ ਲਈ। ਇਹ ਤੁਸੀਂ ਥੋੜਾ ਅੱਧਾ ਕੁ ਚਮਚ ਜਿਹਨੂੰ ਕਹਿ ਦਿੰਦੇ ਆ, ਆ ਲਓ ਜੀ, ਅੱਧਾ ਕੁ ਚਮਚ ਲੈਣਾ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਜੀ ਇਹਦੇ 'ਚ ਮਿਕਸ ਕਰ ਲੈਣਾ। ਆ ਦੇਖੋ, ਜੇਕਰ ਤੁਸੀਂ ਚਾਹੋ ਇਹਦੇ ਹੱਥ ਤੇ ਵੀ ਲੈ ਸਕਦੇ ਹੋ, ਠੀਕ ਹੈ। ਆ ਦੇਖੋ, ਇਹਦੇ ਵਿੱਚ ਹੁਣ ਦੁੱਧ ਦੀ ਘੱਟ ਮਤਲਬ ਥੋੜਾ ਜਿਹਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾਉਂਦੇ ਆ। ਆ ਦੇਖੋ, ਇਹਨੂੰ ਮਿਕਸ ਕਰ ਲਿਆ ਆਪਾਂ ਵਧੀਆ ਤਰੀਕੇ ਨਾਲ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਕੁਝ ਥੋੜਾ ਜਿਹਾ ਕੁਝ ਬੂੰਦਾ ਲਾ ਲਓ, ਜਿੰਨਾ ਕੁ ਤੁਹਾਨੂੰ ਲੱਗਦਾ ਨਾ ਕਿ ਰਲੇ ਰਲ ਜਾਵੇ। ਇਹਨੂੰ ਹੁਣ ਆਪਾਂ ਵਿੱਚ ਗੁਲਾਬ ਜਲ ਪਾ ਲੈਣਾ, ਠੀਕ ਹੈ ਜੀ। ਆਹ ਵਾਲਾ ਗੁਲਾਬ ਜਲ ਡਾਬਰ ਦਾ ਤੁਸੀਂ ਲੈ ਆਣਾ, ਤੁਸੀਂ ਚਾਹੋ ਪਤੰਜਲੀ ਦਾ ਵੀ ਲੈ ਸਕਦੇ ਹੋ, ਡਾਬਰ ਦਾ ਵੀ। ਆਹ ਦੇਖੋ, ਇਸ ਤਰ੍ਹਾਂ ਦਾ ਆਪਾਂ ਸਕਰਬ ਜਿਹਾ ਬਣਾ ਲੈਣਾ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਦੇਖੋ ਹੱਥ ਦੇ ਉੱਤੇ ਲੈ ਲੈਣਾ ਚਮਚ ਦੇ ਨਾਲ। ਆਹ ਦੇਖੋ, ਹਥੇਲੀ ਤੇ ਰੱਖ ਲੈਣਾ, ਠੀਕ ਹੈ। ਇਸ ਤਰ੍ਹਾਂ ਕਰਕੇ ਉਂਗਲਾਂ ਦੇ ਨਾਲ ਆਪਾਂ ਆਪਣੇ ਫੇਸ ਤੇ ਕਿਤੇ ਕਿਤੇ ਲਾ ਕੇ ਦਸ ਮਿੰਟ, ਸਿਰਫ ਦਸ ਮਿੰਟ ਤੁਸੀਂ ਜਿਵੇਂ ਆਪਣੀ ਮਸਾਜ ਕਰਦੇ ਆ ਨਾ, ਇਸ ਤਰ੍ਹਾਂ ਕਰਕੇ ਤੁਸੀਂ ਮਸਾਜ ਕਰਨੀ ਹੈ। ਆ ਦੇਖੋ, ਇਹਨੂੰ ਲਾ ਲੈਣਾ। ਇਹਦੀ ਤੁਹਾਨੂੰ ਖੁਸ਼ਬੂ ਵੀ ਵਧੀਆ ਲੱਗੇਗੀ। ਤਾਂ ਤੁਹਾਨੂੰ ਪਤਾ ਇਹ ਜਿਵੇਂ ਆਪਣੇ ਵਾਲ ਵਗੈਰਾ ਵੀ ਹੁੰਦੇ ਆ ਨਾ ਛੋਟੇ ਛੋਟੇ, ਉਹ ਵੀ ਸਕਰਬ ਕਰਨ ਤੋਂ ਬਾਅਦ ਉਹ ਵੀ ਰਿਮੂਵ ਹੋਣੇ ਸ਼ੁਰੂ ਹੋ ਜਾਂਦੇ ਆ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨਾ ਸਾਡੇ ਵਾਲ ਬਹੁਤ ਆਉਂਦੇ ਆ ਸਕਿਨ ਤੇ, ਤੁਹਾਡੇ ਵਾਲ ਵੀ ਨਹੀਂ ਆਣਗੇ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਲਾ ਲਾਂਗੇ, ਇਸ ਤਰ੍ਹਾਂ ਕਰਕੇ, ਠੀਕ ਹੈ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਮਸਾਜ ਕਰਨੀ ਹੈ ਦਸ ਮਿੰਟ। ਆ ਦੇਖੋ, ਆ ਦੇਖੋ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਦਸ ਮਿੰਟ ਹਰ ਇੱਕ ਮਤਲਬ ਫੇਸ ਤੇ, ਮੱਥੇ ਤੇ, ਨੱਕ ਤੇ, ਹਰ ਚੀਜ਼ ਤੇ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮਸਾਜ ਕਰਨੀ ਹੈ। ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ। ਸਰਦੀਆਂ ਦੇ ਵਿੱਚ ਤੁਸੀਂ ਜ਼ਰੂਰ ਕਰਿਓ ਇਹ ਚੀਜ਼ਾਂ ਪਾ ਕੇ ਮਸਾਜ। ਬਾਕੀ ਫਿਰ ਮੈਂ ਬਾਅਦ ਚੋਂ ਕੀ ਲਾਉਂਦੀ ਹੁੰਨੀ ਆ ਫੇਸ ਧੋਣ ਤੋਂ ਬਾਅਦ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਨੇ ਰਹੋ ਗਾਇਸ। ਸਕਰਬ ਕੀਤਾ ਸੀ ਨਾ ਦਸ ਮਿੰਟ, ਦਸ ਕੁ ਮਿੰਟ ਬਾਅਦ ਆਪਾਂ ਨਾਰਮਲ ਪਾਣੀ 'ਚ ਧੋਣਾ ਹੈ। ਬਹੁਤ ਸਾਰੀਆਂ ਭੈਣਾਂ ਕੀ ਕਰਦੀਆਂ ਅੱਜ ਕੱਲ੍ਹ, ਜਿਵੇਂ ਸਰਦੀ ਹੈ ਨਾ, ਤੇ ਕੋਸੇ ਪਾਣੀ ਨਾਲ ਜਾਂ ਗਰਮ ਪਾਣੀ ਨਾਲ ਮੂੰਹ ਧੋਂਦੀ ਹੈ। ਗਰਮ ਪਾਣੀ ਨਾਲ ਬਿਲਕੁਲ ਮੂੰਹ ਨਾ ਧੋਇਆ ਕਰੋ। ਕੋਸ਼ਿਸ਼ ਇਹੀ ਕਰਿਆ ਕਰੋ ਕਿ ਵੱਧ ਤੋਂ ਵੱਧ ਤੁਸੀਂ ਆਪਣੇ ਫੇਸ ਨੂੰ ਨਾ ਕੋਸ ਤਾਜ਼ੇ ਪਾਣੀ ਦੇ ਨਾਲ, ਠੰਡੇ ਪਾਣੀ ਦੇ ਨਾਲ ਹੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਤੇ ਇਹ ਜਿਹੜਾ ਆਟਾ ਹੁੰਦਾ ਨਾ, ਇਹਦੇ ਨਾਲ ਸਾਡਾ ਬਹੁਤ ਫਾਇਦਾ ਹੁੰਦਾ। ਜੇਕਰ ਤੁਸੀਂ ਤੁਹਾਡੇ ਕੋਲ ਸੂਜੀ ਵੀ ਹੈਗੀ ਨਾ, ਤਾਂ ਤੁਸੀਂ ਸੂਜੀ ਨਾਲ ਵੀ ਕਰ ਸਕਦੇ ਹੋ। ਸੂਜੀ ਵੀ ਬਹੁਤ ਅੱਛਾ ਮਤਲਬ ਰਿਜ਼ਲਟ ਦਿੰਦੀ ਹੈ, ਠੀਕ ਹੈ ਜੀ। ਤੇ ਆ ਦੇਖੋ ਜੀ, ਹੁਣ ਆਪਾਂ ਇਹਨੂੰ ਆਪਣੇ ਫੇਸ ਨੂੰ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਹੁਣ ਆਪਾਂ ਕੀ ਲੈਣਾ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੀ ਆ। ਤੇ ਆ ਦੇਖੋ ਜੀ, ਹੁਣ ਆਪਾਂ ਕਿੱਥੇ ਰੱਖ ਗਿਆ ਮੈਂ? ਆ ਦੇਖੋ, ਹੁਣ ਆਪਾਂ ਪਤਾ ਕੀ ਲੈ ਲੈਣਾ, ਆ ਜਿਹੜਾ ਐਲੋਵੀਰਾ, ਠੀਕ ਹੈ, ਐਲੋਵੀਰਾ ਲੈ ਲੈਣਾ ਥੋੜਾ ਜਿਹਾ ਆਪਾਂ। ਐਲੋਵੀਰਾ ਜਿਹੜਾ ਮਰਜ਼ੀ ਤੁਸੀਂ ਐਲੋਵੀਰਾ ਲੈ ਸਕਦੇ ਹੋ। ਕੋਸ਼ਿਸ਼ ਇਹੀ ਕਰਿਆ ਕਰੋ ਕਿ ਸਕਿਨ ਦੇ ਲਈ ਕੋਈ ਵੀ ਪ੍ਰੋਡਕਟ ਲੈਂਦੇ ਹੁੰਦੇ ਹੋ, ਬਹੁਤ ਵਧੀਆ ਅੱਛੇ ਵਾਲਾ ਹੀ ਲਿਆ ਕਰੋ, ਠੀਕ ਹੈ ਜੀ। ਤੇ ਜੀ ਆਹ ਲਓ ਜੀ, ਇੱਧਰ ਐਲੋਵੀਰਾ ਨੂੰ ਆਪਾਂ ਥੋੜਾ ਜਿਹਾ ਲੈ ਲੈਣਾ। ਆ ਦੇਖੋ, ਇੱਕ ਚਮਚ, ਅੱਧਾ ਕੁ ਚਮਚ ਮੈਂ ਲੈ ਲਿਆ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ, ਆਹ ਦੇਖੋ, ਬਦਾਮ ਰੋਗਨ ਆਂਦਾ, ਜਿਨ੍ਹਾਂ ਨੂੰ ਸੂਟ ਕਰਦਾ ਬਦਾਮ ਰੋਗਨ, ਤੁਸੀਂ ਉਹ ਬਦਾਮ ਰੋਗਨ ਜਿਹੜਾ ਆਂਦਾ ਨਾ, ਇਹਦੀਆਂ ਕੁਝ ਡ੍ਰੌਪਸ ਲੈ ਲਿਓ। ਜੇਕਰ ਤੁਹਾਨੂੰ ਬਦਾਮਾਂ ਦਾ ਤੇਲ ਵੀ ਆਂਦਾ ਇੱਕ ਦੂਜਾ ਆਲਮੰਡ ਆਇਲ, ਉਹ ਵੀ ਲੈ ਸਕਦੇ ਹੋ। ਖੋਪੇ ਦਾ ਤੇਲ ਲੈਣਾ ਤੇ ਖੋਪੇ ਦਾ ਵੀ ਇਹਦੇ ਵਿੱਚ ਲੈ ਕੇ ਕੁਝ ਬੂੰਦਾਂ ਮਿਕਸ ਕਰ ਲੈਣਾ ਤੁਸੀਂ। ਆ ਲਓ ਜੀ, ਚਾਰ ਕੁ ਬੂੰਦਾਂ ਇਹਦੇ ਚ, ਦੋ, ਤਿੰਨ, ਚਾਰ। ਆ ਲਓ ਜੀ, ਆ ਲਓ ਜੀ, ਇਹਨੂੰ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਆਪਣੇ ਫੇਸ ਤੇ, ਆ ਦੇਖੋ, ਮਿਕਸ ਕਰਕੇ ਨਾ ਇਹਨੂੰ ਵਧੀਆ ਵਾਈਟ ਜਿਹੀ ਇੱਕ ਕਰੀਮ ਬਣ ਜਾਊਗੀ, ਬਹੁਤ ਅੱਛੀ, ਠੀਕ ਹੈ। ਹੁਣ ਆਪਾਂ ਇਹਦੇ ਨਾਲ ਆਪਾਂ ਆਪਣੇ ਫੇਸ ਤੇ, ਪੂਰੇ ਫੇਸ ਤੇ ਲਗਾਵਾਂਗੇ, ਠੀਕ ਹੈ। ਇਹ ਸੌਣ ਲੱਗਿਆ ਤੁਸੀਂ ਨਾ ਜ਼ਰੂਰ ਸੋਣਾ, ਇਹਨੂੰ ਲਗਾ ਕੇ ਸੋ ਜਾਓ। ਕੋਈ ਇਹ ਨਹੀਂ ਹੈਗੀ ਆਪਾਂ ਕਰਨਾ ਇਹਦੇ, ਇਹ ਵੀ ਤੁਸੀਂ ਆਪਣੀ ਮਸਾਜ ਕਰਨੀ ਹੈ ਦਸ ਮਿੰਟ, ਠੀਕ ਹੈ ਜੀ। ਆਹ ਦੇਖੋ, ਤੁਸੀਂ ਸਵੇਰੇ ਉੱਠ ਕੇ ਦੇਖੋਗੇ ਤੁਹਾਡੇ ਚਿਹਰੇ ਤੇ ਬਹੁਤ ਅੱਛਾ ਗਲੋ ਵੀ ਆਏਗਾ, ਤੁਹਾਡੇ ਰਿੰਕਲ ਵੀ ਖਤਮ ਹੋਣਗੇ, ਠੀਕ ਹੈ। ਤੇ ਜੇਕਰ ਤੁਸੀਂ ਕਰ ਸਕਦੇ ਹੋ, ਦਹੀਂ ਦੇ ਵਿੱਚ ਥੋੜੀ ਹਲਦੀ ਪਾ ਕੇ, ਠੀਕ ਹੈ, ਥੋੜੀ ਜਿਹੀ ਹਲਦੀ ਪਾ ਲਓ, ਥੋੜਾ ਚਾਵਲਾਂ ਦਾ ਆਟਾ ਪਾ ਕੇ ਉਹ ਵੀ ਤੁਸੀਂ ਪੈਕ ਬਣਾ ਕੇ ਲਾ ਸਕਦੇ ਹੋ, ਬਹੁਤ ਅੱਛੇ ਰਿਜ਼ਲਟ ਮਿਲਦੇ ਉਹਦੇ ਨਾਲ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਦਸ ਦਸ ਮਿੰਟ, ਦਸ ਕੁ ਮਿੰਟ ਆਪਾਂ ਇਹ ਵਾਲੀ ਸਾਰੀ ਮਸਾਜ ਕਰਨੀ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਸਾਡੀ ਸਕਿਨ ਨੂੰ ਹੱਥਾਂ ਤੇ ਵੀ ਤੁਸੀਂ ਲਗਾ ਸਕਦੇ ਹੋ। ਜਿਵੇਂ ਆਪਣੇ ਹੱਥ ਨਹੀਂ ਅੱਜ ਕੱਲ੍ਹ ਡਰਾਈ ਜਿਹੇ ਹੋ ਜਾਂਦੇ, ਸਾਡੇ ਹੱਥ ਵੀ ਬਹੁਤ ਵਧੀਆ ਮਤਲਬ ਇਹਦੇ ਨਾਲ ਰਹਿਣਗੇ ਸੌਫਟ ਸੌਫਟ। ਫਟੇ ਫਟੇ ਹੱਥ ਸਾਨੂੰ ਆਪਾਂ ਕਿਸੇ ਵੀ ਕਈ ਵਾਰੀ ਕਿਸੇ ਦੇ ਸਾਹਮਣੇ ਕਰਦੇ ਆ, ਬੜੇ ਬੁਰੇ ਲੱਗਦੇ ਆ ਨਾ, ਤੇ ਸਾਨੂੰ ਆਹ ਦੇਖ ਲਓ ਤੁਸੀਂ, ਮੇਰੇ ਹੱਥਾਂ ਨੂੰ ਮੈਂ ਲਗਾਉਣ ਲੱਗ ਗਈ ਨਾ ਹੁਣ, ਜਦੋਂ ਦੀ ਮੈਂ ਵੈਸਲੀਨ ਵਗੈਰਾ ਲਗਾਉਂਦੀ ਆ ਜਾਂ ਐਵੇਂ ਦੀ ਕਰੀਮ, ਤੇ ਬਹੁਤ ਅੱਛੇ ਹੋਣ ਲੱਗ ਗਏ ਮੇਰੇ ਹੱਥਾਂ 'ਤੇ। ਆਹ ਦੇਖ ਲਓ ਤੁਸੀਂ ਕਿੰਨਾ ਫਰਕ ਆ ਗਿਆ। ਇਹਦੀ ਮੈਂ ਕੇਅਰ ਨਹੀਂ ਕਰਦੀ ਨਾ ਤੇ ਇਹਦੀ ਕਰਦੀ, ਮਤਲਬ ਜਿਵੇਂ ਸਾਰਾ ਦਿਨ ਹੱਥ ਕੰਮ ਦੇ ਵਿੱਚ ਰਹਿੰਦਾ, ਤੇ ਸਰਦੀਆਂ ਦੇ ਵਿੱਚ ਇੱਦਾਂ ਸਕਿਨ ਖਰਾਬ ਹੋਣੀ ਚਾਹੀਦੀ, ਮਤਲਬ ਲੱਗ ਜਾਂਦੀ ਸਾਡੀ। ਤੇ ਇਸ ਤਰ੍ਹਾਂ ਕਰਕੇ ਆ ਦੇਖੋ, ਸਾਰੀ ਕਰੀਮ ਤੁਹਾਡੇ ਅੰਦਰ, ਆ ਦੇਖੋ, ਫੇਸ ਦੇ ਅੰਦਰ ਹੀ ਰਿਜ਼ਰਵ ਹੋ ਜਾਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਠੀਕ ਹੈ। ਆ ਦੇਖੋ, ਇਸ ਤਰ੍ਹਾਂ ਕਰਕੇ ਮਸਾਜ ਕਰਦੇ ਜਾਣਾ ਥੋੜੀ ਦੇਰ ਤੁਸੀਂ ਐਨ ਵਧੀਆ ਤਰੀਕੇ ਨਾਲ। ਜਿਹੜੇ ਇੱਥੇ ਡਾਰਕ ਬਲੈਕ ਜੇ ਹੁੰਦੇ ਆ ਨਾ ਸਾਡੀ ਅੱਖਾਂ ਦੇ ਨੀਚੇ, ਉਹ ਵੀ ਤੁਹਾਡੇ ਠੀਕ ਹੋਣੇ ਸ਼ੁਰੂ ਹੋ ਜਾਣਗੇ। ਡਾਰਕ ਸਰਕਲ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ ਜ਼ਿਆਦਾਤਰ, ਕਿ ਇੱਕ ਤਾਂ ਫੋਨ ਚਲਾਣੇ ਦੀ ਵਜ੍ਹਾ ਨਾਲ ਬਹੁਤ ਹੁੰਦੇ ਆ, ਕੋਈ ਵੀ ਇਹ ਆਪਾਂ ਸਟ੍ਰੈਸ ਲੈਂਦੇ ਆ ਜਾਂ ਕਿਸੇ ਚੀਜ਼ ਦੀ ਟੈਨਸ਼ਨ ਲੈਂਦੇ ਆ ਤਦ ਵੀ ਹੋ ਜਾਂਦੇ ਆ। ਇੱਕ ਆਪਾਂ ਨੂੰ ਆਪਣੇ ਲਈ ਖਾਸ ਧਿਆਨ ਰੱਖਣਾ ਚਾਹੀਦਾ, ਠੀਕ ਹੈ। ਤੇ ਮੈਂ ਪਹਿਲਾਂ ਜਿਹੜਾ ਤੁਹਾਨੂੰ ਪਾਊਡਰ ਬਣਾ ਕੇ ਦੱਸਿਆ ਨਾ, ਬਹੁਤ ਸਾਰੀਆਂ ਭੈਣਾਂ ਨੇ ਸ਼ਾਇਦ ਮੇਰੀ ਵੀਡੀਓ ਦੇਖੀ ਹੋਏਗੀ, ਮੈਂ ਹੁਣੇ ਹੀ ਪਾਈ ਹੈ, ਦੋ ਦੋ ਚਾਰ ਦਿਨ ਪਹਿਲਾਂ ਹੀ ਵੀਡੀਓ ਪਾਈ ਹੋਈ ਹੈ, ਤੇ ਉਹਦੇ ਵਿੱਚ ਮੈਂ ਮਖਾਣੇ ਵਗੈਰਾ ਸਾਰੀਆਂ ਚੀਜ਼ਾਂ ਪਾ ਕੇ ਦੱਸਿਆ ਦੁੱਧ ਦੇ ਨਾਲ ਲਓ, ਉਹ ਬਹੁਤ ਅੱਛੀ ਚੀਜ਼ ਹੈ। ਤੁਸੀਂ ਵੀ ਉਸ ਤਰ੍ਹਾਂ ਹੀ ਲੈਣਾ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ, ਥੋੜੀ ਦੇਰ ਬਾਅਦ ਹੀ ਆਪਾਂ ਜਿਵੇਂ ਹੀ ਦੇਖਾਂਗੇ ਕਿ ਸਾਡੀ ਇਹ ਕਰੀਮ ਬਿਲਕੁਲ ਅੰਦਰ ਆਪਣੀ ਰਮਣ ਲੱਗ ਜਾਂਦੀ ਹੈ ਸਾਡੇ ਅੰਦਰ ਸਕਿਨ ਦੇ ਵਿੱਚ, ਪਤਾ ਵੀ ਨਹੀਂ ਲੱਗਦਾ। ਤੁਸੀਂ ਇਸੇ ਤਰ੍ਹਾਂ ਹੀ ਲਗਾ ਕੇ ਸੋ ਸਕਦੇ ਹੋ। ਜੇਕਰ ਤੁਹਾਡੇ ਕੋਲ ਐਲੋ ਐਲੋਵੀਰਾ ਵਗੈਰਾ ਨਹੀਂ ਵੀ ਹੈਗਾ ਨਾ, ਤੁਸੀਂ ਰਾਤ ਨੂੰ ਸੌਣ ਲੱਗਿਆ ਖੋਪੇ ਦੇ ਤੇਲ ਦੇ ਵਿੱਚ ਵੈਸਲੀਨ ਮਿਲਾ ਲੈਣੀ ਹੈ ਤੇ ਰਾਤ ਨੂੰ ਸੌਣ ਲੱਗਿਆ ਤੁਸੀਂ ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਕਿ ਦਸ ਮਿੰਟ ਆਪਣੀ ਸਕਿਨ ਦੇ ਲਈ ਜ਼ਰੂਰ ਕੱਢਿਆ ਕਰੋ, ਠੀਕ ਹੈ। ਹੱਥਾਂ ਪੈਰਾਂ ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਮਾਲਿਸ਼ ਕਰਿਆ ਕਰੋ। ਤੁਹਾਡੀਆਂ ਜਿਹੜੀਆਂ ਹੱਥਾਂ ਦੇ ਵਿੱਚ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨਾ, ਸਕਿਨ ਬਹੁਤ ਢਿੱਲੀ ਢਿੱਲੀ ਜੀ ਹੋ ਜਾਂਦੀ ਹੈ। ਮੈਂ ਤਾਂ ਮੇਰੀ ਸਕਿਨ ਬਹੁਤ ਖਰਾਬ ਹੋ ਚੁੱਕੀ ਸੀ ਜੀ, ਹੁਣ ਤਾਂ ਮੇਰੀ ਸਕਿਨ ਬਹੁਤ ਠੀਕ ਹੋ ਗਈ ਹੈ। ਤੇ ਮੇਰੇ ਇੱਥੇ ਵੀ ਨਾ ਰਿੰਕਲ ਪੈਣੇ ਸ਼ੁਰੂ ਹੋ ਗਏ ਸੀ ਜਦੋਂ ਮੈਂ, ਤੁਸੀਂ ਦੇਖ ਸਕਦੇ ਹੋ ਸਾਈਡ ਤੇ ਮੇਰੇ ਬਹੁਤ ਰਿੰਕਲ ਪੈਣੇ ਸ਼ੁਰੂ ਹੋ ਗਏ ਸੀ। ਜਦੋਂ ਦੇ ਮੈਂ ਨੁਸਖੇ ਆਪਣੇ ਘਰੇਲੂ ਅਪਣਾਉਣ ਲੱਗੀ ਹਾਂ ਨਾ, ਤੇ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਦਾ, ਬਹੁਤ ਅੱਛਾ ਲੱਗਦਾ ਮੈਨੂੰ। ਬਹੁਤ ਸਾਰੀਆਂ ਭੈਣਾਂ ਮਤਲਬ ਜਿਨ੍ਹਾਂ ਨੂੰ ਫਰਕ ਲੱਗਦਾ ਉਹ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ। ਔਰ ਹੋਰ ਉਸੇ ਵੀ ਕਈ ਵੀਡੀਓ ਮਤਲਬ ਜਦੋਂ ਮੈਂ ਕਈ ਵਾਰੀ ਲੇਟ ਆਵੇ ਜਾਂ ਕਮੈਂਟ, ਉਹ ਨਹੀਂ ਮੈਂ ਪਿੰਨ ਕਰ ਸਕਦੀ, ਨਹੀਂ ਤੇ ਜਦੋਂ ਵੀ ਮੈਨੂੰ ਕੋਈ ਕਹਿੰਦੇ ਆ ਨਾ ਕਿ ਸਾਨੂੰ ਬਹੁਤ ਅੱਛਾ ਇਹਦੇ ਨਾਲ ਰਿਜ਼ਲਟ ਮਿਲਿਆ, ਮੈਂ ਹਮੇਸ਼ਾ ਉਹਨਾਂ ਦਾ ਪਿੰਨ ਕਰ ਦਿੰਦੀ ਹੁੰਨੀ ਆ ਮੈਸੇਜ। ਤੁਸੀਂ ਪੜ੍ਹਿਆ ਕਰੋ, ਕਮੈਂਟ ਜ਼ਰੂਰ ਪੜ੍ਹਿਆ ਕਰੋ, ਠੀਕ ਹੈ, ਬਹੁਤ ਵਧੀਆ ਲੱਗਦਾ। ਮੈਂ ਕੋਈ ਵੀਡੀਓ ਮਤਲਬ ਐਸਾ ਕੋਈ ਚੀਜ਼ ਨਹੀਂ ਹੈ ਜਿਹੜੀ ਤੁਹਾਨੂੰ ਮੈਂ ਕਿਸੇ 'ਚ ਫੇਕ ਕਰਾਂਗੀ ਜਾਂ ਕੋਈ ਨੁਕਸਾਨ ਦੇਗਾ ਤੁਹਾਨੂੰ। ਬਾਹਰ ਦੇ ਪ੍ਰੋਡਕਟ ਲੈਣੇ ਨਾਲੋਂ, ਬਾਹਰ ਦੀਆਂ ਕਰੀਮਾਂ ਲੈਣੀਆਂ ਨਾਲੋਂ ਕੋਸ਼ਿਸ਼ ਕਰਿਆ ਕਰੋ ਜਿੰਨਾ ਹੋ ਸਕੇ ਤੁਸੀਂ ਇਹ ਚੀਜ਼ਾਂ ਯੂਜ਼ ਕਰਿਆ ਕਰੋ। ਅੱਜ ਕੱਲ੍ਹ ਚਾਵਲਾਂ ਦਾ ਆਟਾ ਬਹੁਤ ਵਧੀਆ ਮਿਲ ਜਾਂਦਾ ਸਾਨੂੰ, ਠੀਕ ਹੈ, ਜਿਵੇਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਹਾਂ, ਚਾਵਲਾਂ ਦਾ ਆਟਾ ਬਣਾਉਂਦੇ ਹਾਂ, ਇਹਦੇ ਨਾਲ ਇਹ ਥੋੜਾ ਖੁਰਦਰਾ ਵੀ ਹੁੰਦਾ, ਇਹਦੇ ਨਾਲ ਵਾਲ ਸਾਡੇ ਇਹ ਵੀ ਰਿਮੂਵ ਹੁੰਦੇ ਆ, ਠੀਕ ਹੈ। ਆਹ ਦੇਖ ਲਓ ਤੁਸੀਂ, ਮੇਰੀ ਸਕਿਨ ਬਹੁਤ ਵਧੀਆ ਦੇ ਤਰੀਕੇ ਨਾਲ ਹੋ ਗਈ ਹੈ। ਦੇਖੋ ਮੇਰੀ ਕਰੀਮ ਦਿਖ ਵੀ ਨਹੀਂ ਰਹੀ ਹੁਣ, ਬਿਲਕੁਲ ਵੀ ਨਹੀਂ ਹੈਗੀ। ਦਸਾਂ ਮਿੰਟਾਂ ਦੇ ਅੰਦਰ ਅੰਦਰ ਮਸਾਜ ਕਰਦੇ ਕਰਦੇ ਹੀ ਮੈਂ ਦੇਖ ਲਓ ਮਤਲਬ ਇੰਨਾ ਵੀ ਅੰਦਰ ਉਹ ਚਲੀ ਗਈ ਹੈ ਮੇਰੀ ਸਕਿਨ ਦੇ ਕਿ ਮੈਨੂੰ ਪਤਾ ਵੀ ਨਹੀਂ ਲੱਗ ਰਿਹਾ। ਤੇ ਆਹ ਦੇਖੋ, ਬਹੁਤ ਅੱਛਾ ਮੈਨੂੰ ਰਿਜ਼ਲਟ ਵੀ ਮਿਲਦਾ, ਬਹੁਤ ਪਿਆਰਾ ਲੱਗਦਾ, ਆਪਣੇ ਆਪ ਨੂੰ ਵੀ ਵਧੀਆ ਲੱਗਦਾ, ਇੱਕ ਮਤਲਬ ਆਪਣੇ ਸਕਿਨ ਨੂੰ ਵੀ ਨਾ ਉਹ ਮਿਲਦੀ, ਸ਼ਾਂਤੀ ਜੀ ਮਿਲਦੀ ਹੈ। ਤੇ ਇਹਦੇ ਅੰਦਰ ਚਲੀ ਜਾਂਦੀ ਹੈ ਸਕਿਨ ਦੇ ਅੰਦਰ, ਜਿਵੇਂ ਆਪਾਂ ਪੰਜਾਬੀ ਚ ਕਹਿ ਦਿੰਦੇ ਆ ਜੀ ਰਮ ਗਈ ਹੈ, ਠੀਕ ਹੈ ਜੀ। ਬਿਲਕੁਲ ਵੀ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆ ਦੇਖ ਲਓ, ਬਿਲਕੁਲ ਵੀ ਨਹੀਂ ਤੁਹਾਡੇ ਹੱਥਾਂ ਤੇ ਵੀ ਲੱਗੇਗੀ, ਠੀਕ ਹੈ। ਇਸੇ ਤਰ੍ਹਾਂ ਹੀ ਸੋ ਜਾਣਾ ਤੁਸੀਂ ਆਪਣਾ, ਸਵੇਰੇ ਨਾਰਮਲ ਪਾਣੀ ਦੇ ਨਾਲ ਆਪਣਾ ਫੇਸ ਧੋ ਲੈਣਾ ਤੇ ਤੁਹਾਨੂੰ ਖੁਦ ਖੁਦ ਇੱਕ ਹਫ਼ਤੇ ਦੇ ਅੰਦਰ ਡੇਲੀ ਲਗਾ ਲਓ ਤਾਂ ਵੀ ਕੋਈ ਦਿੱਕਤ ਨਹੀਂ। ਜਿਹੜੀਆਂ ਭੈਣਾਂ ਦੇ ਫਿਰ ਮੈਨੂੰ ਕਮੈਂਟ ਆਣਗੇ, ਦੀਦੀ ਅਸੀਂ ਕਿੰਨੀ ਵਾਰੀ ਲਗਾ ਸਕਦੇ ਹਾਂ ਇਹ ਪੈਕ? ਚਾਹੇ ਤੁਸੀਂ ਨਾ ਲਗਾਓ, ਹਫ਼ਤੇ 'ਚ ਤਿੰਨ ਵਾਰ ਲਗਾ ਲਓ ਜਿਹੜਾ ਮੈਂ ਦੱਸਿਆ। ਜੇਕਰ ਤੁਸੀਂ ਇਹ ਕਰੀਮ ਲਗਾਣੀ ਹੈ ਡੇਲੀ ਲਗਾ ਸਕਦੇ ਹੋ, ਨਹੀਂ ਕਰੀਮ ਲਗਾਣੀ ਤੇ ਮੇਰੀਆਂ ਭੈਣਾਂ ਵੈਸਲੀਨ ਖੋਪੇ ਦਾ ਤੇਲ ਦੇ ਵਿੱਚ ਮਿਕਸ ਕਰਕੇ ਉਹ ਲਗਾ ਸਕਦੀਆਂ ਨੇ, ਤੇ ਨਹੀਂ ਲਗਾਣਾ ਤੇ ਬਦਾਮਾਂ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰਿਆ ਕਰੋ। ਦੇਖਿਆ ਕਰੋ ਤੁਹਾਨੂੰ ਜੇ ਸੂਟ ਕਰਦਾ। ਇਹ ਵੀ ਚੀਜ਼ ਕਈ ਵਾਰੀ ਹੁੰਦੀ ਹੈ ਕਈਆਂ ਦੇ ਸਕਿਨ ਤੇ ਸੂਟ ਨਹੀਂ ਕਰਦਾ। ਵੈਸੇ ਮੈਨੂੰ ਤੇ ਲੱਗਦਾ ਕਿ ਬਦਾਮ ਰੋਗਨ ਸਭ ਦੇ ਸੂਟ, ਇਹ ਬਦਾਮ ਰੋਗਨ ਤੁਹਾਨੂੰ ਪਤਾ ਖਾਣੇ ਦੇ ਵੀ ਕੰਮ ਆਉਂਦਾ, ਆਪਾਂ ਦੁੱਧ ਦੇ ਵਿੱਚ ਪਾ ਕੇ ਵੀ ਬੂੰਦਾ ਕੁਝ ਪੀਂਦੇ ਆ ਨਾ, ਤੇ ਇਹੀ ਬਦਾਮ ਰੋਗਨ ਆਪਾਂ ਫੇਸ ਤੇ ਵੀ ਯੂਜ਼ ਕਰ ਸਕਦੇ ਆ।
ਬਹੁਤ ਅੱਛਾ ਲੱਗੇਗਾ। ਵਧੀਆ ਵਧੀਆ ਜਿਹੇ ਕਮੈਂਟ ਜ਼ਰੂਰ ਕਰਿਓ ਤੇ ਕਰਿਓ ਕੋਸ਼ਿਸ਼, ਠੀਕ ਹੈ ਜੀ। ਇਹ ਨਹੀਂ ਵੀ ਇੱਕ ਦਿਨ ਜੀ ਅੱਜ ਵੀਡੀਓ ਦੇਖੀ ਤੇ ਤੁਸੀਂ ਕਹੋਗੇ ਮੈਨੂੰ ਰਿਜ਼ਲਟ ਨਹੀਂ ਮਿਲਿਆ। ਇਹ ਕਰਿਆ ਕਰੋ। ਜਿੰਨਾ ਭੈਣਾਂ ਦੀ ਸਕਿਨ ਉਮਰ ਤੋਂ ਪਹਿਲਾਂ ਖਰਾਬ ਹੋ ਚੁੱਕੀ ਹੈ, ਰਿੰਕਲ ਆ ਚੁੱਕੇ, ਉਹਨਾਂ ਦੇ ਲਈ ਬਹੁਤ ਬੈਸਟ ਆਈਡੀਆ ਹੈ। ਮੈਨੂੰ ਸਗੋਂ ਜ਼ਰੂਰ ਦੱਸਿਓ ਕਮੈਂਟਾਂ ਵਿੱਚ, ਠੀਕ ਹੈ। ਬਾਕੀ ਮਿਲਦੀ ਹਾਂ ਜੀ ਕੱਲ ਨਵੇਂ ਵਲੌਗ ਦੇ ਨਾਲ। ਮੇਰਾ ਮਨ ਕੀਤਾ ਕਿ ਮੈਨੂੰ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਮੈਂ ਪਹਿਲਾਂ ਵੀ ਕੀਤਾ, ਖੰਘ ਦੀ, ਅੱਡੀਆਂ ਦੀ, ਜੋ ਵੀ ਹੁੰਦਾ ਮੈਂ ਤੁਹਾਡੇ ਨਾਲ ਸਾਰੀਆਂ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਤੇ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਬਿਲਕੁਲ ਸਿੰਪਲ ਤੇ ਸੌਖੇ ਤੇ ਦੇਸੀ ਨੁਸਖੇ ਆ ਤੇ ਬਣਾਉਂਦੀ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੀ। ਬਾਏ ਬਾਏ, ਸਤਿ ਸ਼੍ਰੀ ਅਕਾਲ।